ਸ਼੍ਰੋਮਣੀ akalidal ਦੇ ਵਿੱਚੋਂ ਮਹਿਜ਼ ਸੱਤ ਲੀਡਰ ਹੀ ਕਿਉਂ ਕੱਢੇ ਗਏ ਨੇ? ਸਿਰਫ ਸੱਤ ਲੀਡਰ ਜਿਹੜੇ ਬਾਗੀ ਧੜੇ ਦੇ ਲੀਡਰ ਸਨ, ਉਹਨਾਂ ਨੂੰ ਹੀ ਕਿਉਂ ਕੱਢਿਆ ਗਿਆ? ਹਾਲਾਂਕਿ ਜਿਹੜੀ ਕਮੇਟੀ ਗਠਿਤ ਕੀਤੀ ਜਾ ਰਹੀ ਹੈ ਬਾਗੀ ਧੜੇ ਦੇ ਵੱਲੋਂ, ਉਹਦੇ ਵਿੱਚ ਤਾਂ ਤੇਰਾਂ ਮੈਂਬਰ ਦੱਸੇ ਜਾ ਰਹੇ ਨੇ ਪ੍ਰੈਜ਼ੀਡੀਅਮ ਦੇ। ਉਸ ਤੋਂ ਅਲੱਗਾ ਬਾਗੀ ਧੜੇ ਦੇ ਵਿੱਚ ਕਿੰਨੇ ਹੀ ਮੈਂਬਰ ਨੇ, ਪਰ ਸੱਤ ਹੀ ਕਿਉਂ ਕੱਢੇ ਗਏ akalidal ਦੇ ਵਿੱਚੋਂ? ਸੱਤਾਂ ਦੇ ਵਿੱਚ bibijagirkaur ਨੇ, ਗੁਰਪ੍ਰਤਾਪ ਵਡਾਲਾ ਨੇ, ਸਿਕੰਦਰ ਸਿੰਘ ਮਲੂਕਾ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਚਰਨਜੀਤ ਸਿੰਘ ਬਰਾੜ ਨੇ। ਇਹੋ ਇਹੋ ਜਿਹੇ ਲੀਡਰ ਕਿਉਂ ਪਾਰਟੀ ਦੇ ਵਿੱਚੋਂ ਸਿਰਫ ਇਹੀ ਕੱਢੇ ਗਏ ਨੇ, ਬਾਕੀ ਕਿਉਂ ਉਸੇ ਤਰ੍ਹਾਂ ਬਰਕਰਾਰ ਨੇ? ਸਵਾਲ ਇਹ ਖੜਦਾ ਆ ਕਿ ਪਹਿਲੀ ਗੱਲ ਤਾਂ ਇਹ ਉਹ ਲੀਡਰ ਸੀ ਜਿਹੜੇ ਸੁਖਬੀਰ ਬਾਦਲ ਦੇ ਜਾਂ ਸ਼੍ਰੋਮਣੀ akalidal ਦੇ ਬੜੇ ਨਜ਼ਦੀਕੀ ਸੀ। ਸ਼੍ਰੋਮਣੀ akalidal ਦੀ ਸੀਨੀਅਰ ਲੀਡਰਸ਼ਿਪ ਦੇ ਵਿੱਚ ਆਉਣ ਵਾਲੇ ਇਹ ਲੀਡਰ ਨੇ ਔਰ ਖਾਸ ਕਰਕੇ ਸੁਖਬੀਰ ਬਾਦਲ ਦੇ ਵੱਧ ਨੇੜੇ ਮੰਨੇ ਜਾਂਦੇ ਰਹੇ ਨੇ। ਚਰਨਜੀਤ ਬਰਾੜ ਦੀ ਗੱਲ ਕਰੀਏ ਤਾਂ ਉਹ ਸੁਖਬੀਰ ਬਾਦਲ ਦਾ ਰਾਈਟ ਹੈਂਡ ਮੰਨੇ ਜਾਂਦੇ ਨੇ, ਇੱਥੋਂ ਤੱਕ ਕਿ ਉਹਨਾਂ ਦੇ ਸਿਆਸੀ ਸਲਾਹਕਾਰ ਮੰਨੇ ਜਾਂਦੇ ਰਹੇ ਨੇ। ਉਹਨਾਂ ਨੂੰ ਵੀ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ। bibijagirkaur ਜਿਹੜੇ ਭੁਲੱਥ ਤੋਂ ਇੱਕ ਵਾਰ ਵਿਧਾਇਕ ਬਣ ਚੁੱਕੇ ਨੇ, ਉਸ ਤੋਂ ਬਾਅਦ ਐਸਜੀਪੀਸੀ ਦੇ ਵਿੱਚ ਪ੍ਰਧਾਨ ਰਹਿ ਚੁੱਕੇ ਨੇ, ਐਸਜੀਪੀਸੀ ਮੈਂਬਰ ਰਹਿ ਚੁੱਕੇ ਨੇ, ਉਹਨਾਂ ਨੂੰ ਕਿਉਂ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ? ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਆਉਂਦੇ ਨੇ। ਸਿਕੰਦਰ ਸਿੰਘ ਮਲੂਕਾ ਦਾ ਇਤਿਹਾਸ ਸ਼੍ਰੋਮਣੀ akalidal ਦੇ ਨਾਲ ਬੜਾ ਪੁਰਾਣਾ ਹੈ ਔਰ ਇਸ ਗੱਲ ਦੀ ਗਵਾਹੀ ਜਿਹੜੀ ਆ ਉਹ ਭਰੀ ਜਾਂਦੀ ਰਹੀ ਹੈ ਕਿ ਕਿਸ ਤਰ੍ਹਾਂ ਬੀਬਾ harisimratkaurbadal ਨੂੰ ਜਿਤਾਉਣ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਮੁੱਖ ਰੋਲ ਅਦਾ ਕਰਦੇ ਸਨ, ਯਾਨੀ ਕਿ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਪੂਰੀ ਮਿਹਨਤ ਕਰਦੇ ਸਨ। ਹਾਲਾਂਕਿ ਜ਼ਰੂਰ ਉਹਨਾਂ ਦੇ ਨੂੰਹ ਪੁੱਤਰ ਜਿਹੜੇ ਨੇ ਉਹ ਪਾਰਟੀ ਛੱਡ ਜਾਂਦੇ ਨੇ, ਬੀਜੇਪੀ ਚਲ ਜਾਂਦੇ ਨੇ, ਪਰ ਇਸ ਦੇ ਬਾਵਜੂਦ ਸਿਕੰਦਰ ਸਿੰਘ ਮਲੂਕਾ ਤੇ ਇਹੀ ਕਹਿੰਦੇ ਨੇ ਕਿ ਉਹ akalidal ਦਾ ਹਿੱਸਾ ਨੇ। ਪਰ ਤਾਂ ਵੀ ਜੇ ਉਹ ਬਾਗੀ ਧੜੇ ਵੱਲ ਜਾਂਦੇ ਨੇ ਤੇ ਸਿਕੰਦਰ ਸਿੰਘ ਮਲੂਕਾ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ। ਗੁਰਪ੍ਰਤਾਪ ਵਡਾਲਾ ਨੇ, ਗੁਰਪ੍ਰਤਾਪ ਵਡਾਲਾ ਦੇ ਪੁਰਖਿਆਂ ਦਾ ਬੜਾ ਵੱਡਾ ਯੋਗਦਾਨ ਰਿਹਾ akalidal ਦੇ ਵਿੱਚ ਔਰ ਗੁਰਪ੍ਰਤਾਪ ਵਡਾਲਾ ਆਪ ਵੱਡੇ ਅਹੁਦਿਆਂ ਦੇ ਉੱਤੇ ਰਹੇ ਨੇ। ਇਸ ਦੇ ਬਾਵਜੂਦ ਗੁਰਪ੍ਰਤਾਪ ਵਡਾਲਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਸ਼੍ਰੋਮਣੀ akalidal ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਗੁਰਪ੍ਰਤਾਪ ਵਡਾਲਾ ਤੋਂ ਬਾਅਦ ਜੇ ਗੱਲ ਕਰੀਏ ਪ੍ਰੇਮ ਸਿੰਘ ਚੰਦੂਮਾਜਰਾ ਦੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਨੇ ਉਹ akalidal ਦੇ ਬੜੇ ਸੀਨੀਅਰ ਲੀਡਰ ਨੇ, ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਕਈ ਵਾਰ ਨਜ਼ਰ ਆਉਂਦੇ ਰਹੇ ਨੇ। ਪਰਮਿੰਦਰ ਸਿੰਘ ਢੀਂਡਸਾ ਵੀ ਜੇ ਗੱਲ ਕਰ ਦਈਏ ਤੇ ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ ਇਹ ਉਹ ਲੀਡਰ ਨੇ ਜਿਹੜੇ ਕੱਲੀ ਕੱਲੀ ਗੱਲ ਤੇ ਕੱਲੇ ਕੱਲੇ ਪ੍ਰੋਗਰਾਮ ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਨਜ਼ਰ ਆਉਂਦੇ ਰਹੇ ਨੇ। ਜਦੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦਾ ਵਿਰੋਧ ਕੀਤਾ ਗਿਆ ਉਸ ਵੇਲੇ ਵੀ ਇਹ ਨਾਲ ਸਨ। ਜਦੋਂ ਵੱਖ-ਵੱਖ ਪ੍ਰੋਗਰਾਮਸ ਉਲੀਕੇ ਗਏ, ਪੰਜਾਬ ਬਚਾਓ ਯਾਤਰਾ ਕੱਢੀ ਗਈ, ਇਹ ਨਾਲ ਨਜ਼ਰ ਆਉਂਦੇ ਰਹੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋ ਗਏ ਜਾਂ ਬਾਕੀ ਲੀਡਰ ਹੋ ਗਏ, ਪਰ ਇਸ ਦੇ ਬਾਵਜੂਦ ਇਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਸਿਰਫ ਇਸ ਕਰਕੇ ਕਿਉਂਕਿ ਇਹ ਬਾਗੀ ਹੋ ਗਏ, ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਗਾਵਤ ਕਰ ਦਿੱਤੀ। ਖੈਰ, ਦੂਜੇ ਪਾਸੇ ਜੇ ਗੱਲ ਕਰੀਏ, ਸੱਤ ਹੀ ਕਿਉਂ ਕੱਢੇ ਗਏ ਨੇ, ਬਾਕੀਆਂ ਨੂੰ ਕਿਉਂ ਰੱਖ ਲਿਆ ਗਿਆ, ਬਾਕੀਆਂ ਨੂੰ ਕਿਉਂ ਬਚਾ ਲਿਆ ਗਿਆ? ਕਿ ਬਾਕੀਆਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਜੇ ਤੁਸੀਂ ਐ ਕਰੋਗੇ ਤੁਹਾਡਾ ਵੀ ਇਹੀ ਹਸ਼ਰ ਹੋਏਗਾ?
ਵੱਡੀ ਗੱਲ ਤਾਂ ਇਹ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨਾ ਹੀ ਪਾਰਟੀ ਦੇ ਵਿੱਚੋਂ ਬਾਹਰ ਜਾਣ ਦਾ ਵੱਡਾ ਕਾਰਨ ਹੋ ਗਿਆ? ਕਿ ਸ਼੍ਰੋਮਣੀ akalidal ਹੁਣ ਘੁੰਮ ਫਿਰ ਕੇ ਸਿਰਫ ਸੁਖਬੀਰ ਸਿੰਘ ਬਾਦਲ ਦੀ ਆਨ ਬਾਨ ਸ਼ਾਨ ਲਈ ਨਿਰਭਰ ਆ? ਕਿ ਸ਼੍ਰੋਮਣੀ akalidal ਦੀ ਸਾਰੀ ਲੀਡਰਸ਼ਿਪ ਜਿਹੜੀ ਹੈ, ਇਹਦੀ ਜਿਹੜੀ ਅਨੁਸ਼ਾਸਨਿਕ ਕਮੇਟੀ ਹੈ, ਉਹ ਸਿਰਫ ਇਹਦੇ ਉੱਤੇ ਧਿਆਨ ਰੱਖ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੌਣ ਗੱਲ ਕਰ ਰਿਹਾ? ਸ਼੍ਰੋਮਣੀ akalidal ਇੱਕ ਪੰਥਕ ਪਾਰਟੀ ਹੈ। ਸ਼੍ਰੋਮਣੀ akalidal ਦਾ ਪੰਥ ਦੇ ਵਿੱਚ ਇੱਕ ਵੱਡਾ ਯੋਗਦਾਨ ਹੈ, ਇੱਕ ਇਤਿਹਾਸਕ ਪਾਰਟੀ ਹੈ। ਉਹਨੂੰ ਪੰਥ ਦੇ ਆਧਾਰ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸੁਖਬੀਰ ਸਿੰਘ ਬਾਦਲ ਦੇ ਆਧਾਰ ਦੇ ਉੱਤੇ। ਸੁਖਬੀਰ ਸਿੰਘ ਬਾਦਲ ਪੰਥ ਨਹੀਂ, ਪਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਗਾਵਤ ਕਰਨ ਵਾਲਿਆਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਕਿਸ ਆਧਾਰ ਦੇ ਉੱਤੇ ਦਿਖਾਇਆ ਗਿਆ? ਸਵਾਲ ਇੱਥੇ ਖੜਾ ਹੁੰਦਾ। ਆਉਂਦਾ ਸਮਾਂ ਕੀ ਲੈ ਕੇ ਆਵੇਗਾ ਬਾਕੀ ਜਿਹੜੇ ਵਿਰੋਧੀ ਧਿਰ ਦੇ ਮੈਂਬਰ ਨੇ ਉਹਨਾਂ ਵਾਸਤੇ? ਕਿਉਂਕਿ ਜੇ ਇਹਨਾਂ ਸੱਤਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਤਾਂ ਹੁਣ ਵਾਜਬ ਹੈ ਕਿ ਬਾਕੀ ਡਰ ਜਾਣਗੇ, ਆ ਸੋਚਣਗੇ ਕਿ ਹੋ ਸਕਦਾ ਕਿ ਅਸੀਂ ਵੀ ਕਿਤੋਂ ਪਾਰਟੀ ਚੋਂ ਬਾਹਰ ਨਾ ਨਿਕਲ ਜਾਈਏ, ਫਿਰ ਉਹੀ ਗੱਲ ਨਾ ਹੋਵੇ ਨਾ ਤਿੰਨਾਂ ਚ ਨਾ ਤੇਰਾਂ ਦੇ ਵਿੱਚ ਰਹਿ ਜਾਈਏ। ਇਸ ਵਾਸਤੇ ਹੋ ਸਕਦਾ ਹੈ ਕਿ ਉਹ ਸ਼ਾਇਦ ਸ਼੍ਰੋਮਣੀ akalidal ਬਾਦਲ ਦੇ ਵਿੱਚ ਵਾਪਸ ਜਾ ਰਲਣ, ਜਾਂ ਇਹ ਵੀ ਵਾਜਬ ਹੈ ਕਿ ਜਿਹੜੇ ਕੱਢੇ ਗਏ ਨੇ ਇਹਨਾਂ ਦੇ ਵਿੱਚੋਂ ਵੀ ਹੋ ਸਕਦਾ ਹੈ ਕਿ ਕੁਝ ਵਾਪਸ ਚਲ ਜਾਣ। ਇਹ ਵੀ ਚਰਚਾਵਾਂ ਅੰਦਰ ਖਾਤੇ ਆ ਰਹੀਆਂ ਨੇ। ਪਰ ਕੀ ਹੋਵੇਗਾ ਅਲਟੀਮੇਟਲੀ, ਕਿਹੜਾ ਫੈਸਲਾ ਲਿਆ ਜਾਵੇਗਾ? ਕਿਉਂਕਿ ਪ੍ਰੈਜ਼ੀਡੀਅਮ ਜਿਹੜਾ ਔਨ the ਵੇ ਹੈਗਾ ਬਾਗੀ ਧੜੇ ਦਾ, ਔਰ ਜਿਹੜਾ ਬਾਗੀ ਧੜਾ ਆ ਉਹ ਹੁਣ ਅਗਲੀ ਰਣਨੀਤੀ ਕੀ ਅਖਤਿਆਰ ਕਰੇਗਾ, ਇਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.